ਤੁਸੀਂ ਸੁਣ ਰਹੇ ਹਾਂ ਜਗਦੀਪ ਸਿੰਘ ਦੀ ਲਿਖੀ ਹੋਈ ਕਿਤਾਬ ਬੇਲਿਓ ਨਿਕਲਦੇ ਸ਼ੇਰ ਹੰਨੇ-ਹੰਨੇ ਪਾਤਸ਼ਾਹੀ ਜਦ ਸੰਗਤ ਦੇ ਹੱਥਾਂ ਵਿੱਚ ਗਈ ਤਾਂ ਜੈਸਾ ਹੁੰਗਾਰਾ ਸੰਗਤ ਨੇ ਦਿੱਤਾ ਉਸ ਦੀ ਆਸ ਨਹੀਂ ਕੀਤੀ ਸੀ ਇਹ ਪਿਆਰ ਕਿਸੇ ਲੇਖਕ ਦੀ ਲਿਖਤ ਨੂੰ ਨਹੀਂ ਸਗੋ ਆਪਣੀ ਤਰਤ ਦੀਆਂ ਬਾਤਾਂ ਨੂੰ ਸੀ ਸੈਂਕੜੇ ਸੁਨੇਹੇ ਆਏ ਅਨੁਭਵ ਸਾਂਝੇ ਹੋਏ ਉਹਨਾਂ ਵਿੱਚੋਂ ਕਿੰਨੇ ਹੀ ਚੇਤੇ ਵਿੱਚ ਵਸ ਗਏ ਇੱਕ ਬਜ਼ੁਰਗ ਬਾਪੂ ਜੀ ਮਿਲੇ ਕਿਸੇ ਨੇ ਉਹਨਾਂ ਨੂੰ ਦੱਸਿਆ ਬਾਪੂ ਜੀ ਇਹਨਾਂ ਨੇ ਲਿਖੀ ਹੈ ਹੰਨੇ ਹੰਨੇ ਪਾਤਸ਼ਾਹੀ ਬਾਪੂ ਜੀ ਬੜੇ ਪ੍ਰੇਮ ਵਿੱਚ ਬੋਲੇ ਆਪਣੀ ਮਿੱਟੀ ਦੀਆਂ ਬਾਤਾਂ ਸਾਨੂੰ ਹੀ ਪਾਉਣੀਆਂ ਚਾਹੀਦੀਆਂ ਹਨ ਅਸੀਂ ਨਹੀਂ ਪਾਵਾਂਗੇ ਤਾਂ ਕੌਣ ਪਾਵੇਗਾ ਫੂਕ ਸਿਤਣੀ ਚਾਹੀਦੀ ਹੈ ਉਹ ਕਲਮ ਜੋ ਆਪਣੇ ਲੋਕਾਂ ਦੇ ਡੁੱਲੇ ਲਹੂ ਦੇ ਗੀਤ ਨਾ ਗਾਵੇ ਤੇ ਇਹ ਵੀ ਚੇਤੇ ਰੱਖਿਓ ਕਿ ਲਹੂ ਦੀ ਗੱਲ ਕਰਨ ਲਈ ਕਲਮ ਵਿੱਚ ਸਿਆਹੀ ਦੀ ਥਾਂ ਆਪਣਾ ਲਹੂ ਭਰਨਾ ਪੈਂਦਾ ਹੈ ਇਹ ਬੋਲ ਮੈਨੂੰ ਬਹੁਤ ਹੌਸਲਾ ਦੇ ਕੇ ਗਏ ਹੁਣ ਵੀ ਦਿੰਦੇ ਹਨ ਆਪਣੀ ਮਿੱਟੀ ਨਾਲ ਸਾਨੂੰ ਵਾਕਿਫ ਹੋਣਾ ਹੀ ਪਵੇਗਾ ਇਸ ਮਿੱਟੀ ਵਿੱਚੋਂ ਕੌਣ-ਕੌਣ ਜੰਮਿਆ ਤੇ ਕੌਣ-ਕੌਣ ਇਸ ਮਿੱਟੀ ਚ ਸਮਾ ਗਿਆ ਧਰਤੀ ਨੂੰ ਕੰਨ ਲਾ ਕੇ ਸਾਨੂੰ ਮਿੱਟੀ ਵਿੱਚੋਂ ਲਹੂ ਦੀ ਆਵਾਜ਼ ਸੁਣੀ ਹੀ ਪਵੇਗੀ ਮੈਨੂੰ ਉਸ ਲਹੂ ਦੀ ਆਵਾਜ਼ ਵਿੱਚੋਂ ਇਹੋ ਬੋਲ ਸੁਨੇ ਸਨ ਹਮ ਰਾਖਤ ਪਾਤਸ਼ਾਹੀ ਦਾਵਾ ਆਪਣੀ ਧਰਤੀ ਲਈ ਡੁੱਲਿਆ ਲਹੂ ਹੀ ਕਿਸੇ ਮਿੱਟੀ ਨੂੰ ਮਹਾਨ ਬਣਾਉਂਦਾ ਹੈ ਲਹੂ ਨਾਲ ਸਿੰਜੀ ਧਰਤੀ ਵਿੱਚੋਂ ਸ਼ਹੀਦਾਂ ਦੀ ਫਸਲ ਉਗਦੀ ਹੈ ਕਿੰਨੀ ਵਾਰ ਸਿੰਘਾਂ ਦੇ ਭੈ ਕਾਰਨ ਬਾਦਸ਼ਾਹਾਂ ਤੇ ਹਾਕਮਾਂ ਨੇ ਸੁਲਾ ਦੇ ਪਰਵਾਨੇ ਭੇਜੇ ਪਰ ਖਾਲਸੇ ਦਾ ਸੁਨੇਹਾ ਸਦਾ ਸਾਫ਼ ਰਿਹਾ ਸ਼ਹਾਦਤਾਂ ਦੇ ਸ਼ੌਂਕੀ ਸੂਰਮੇ ਕਦੇ ਰਾਜ ਭੋਗਣ ਲਈ ਬਾਦਸ਼ਾਹਾਂ ਨਾਲ ਸਮਝੌਤੇ ਨਹੀਂ ਕਰਦੇ ਸ਼ੇਰ ਕਦੇ ਲੂੰਬੜਾਂ ਦੇ ਚਾਕਰ ਨਹੀਂ ਹੁੰਦੇ ਅਸੀਂ ਉਹ ਯੋਧੇ ਨਹੀਂ ਜਿਹੜੇ ਮੂਰਖ ਰਾਜਿਆਂ ਦੀ ਚਾਕਰੀ ਕਰਦੇ ਹੋਣ ਅਸੀਂ ਉਹ ਸ਼ੇਰ ਨਹੀਂ ਜੋ ਲੂੰਬੜਾਂ ਦੀ ਜੀ ਹਜ਼ੂਰੀ ਕਰਨ ਇਹ ਸੱਚ ਹੀ ਤਾਂ ਸੀ ਕਿਉਂਕਿ ਅਸੀਂ ਕਾਵਾ ਕੁੱਤਿਆਂ ਦੀਆਂ ਨਹੀਂ ਸ਼ੇਰਾਂ ਬਗਿਆੜਾਂ ਦੀਆਂ ਕਹਾਣੀਆਂ ਸੁਣ ਕੇ ਵੱਡੇ ਹੋਏ ਹਾਂ ਤੇ ਸਾਨੂੰ ਜਾਨ ਬਚਾ ਕੇ ਗਏ 부ਝਦਲਾਂ ਦੀਆਂ ਨਹੀਂ ਸ਼ਹੀਦ ਹੋ ਗਏ ਯੋਧਿਆਂ ਦੀਆਂ ਸਾਖੀਆਂ ਤਾਕਤ ਦਿੰਦੀਆਂ ਨੇ ਤੇ ਅਸੀਂ ਉਹ ਸ਼ੇਰ ਵੀ ਨਹੀਂ ਜੋ ਢਿੱਡ ਦੀ ਭੁੱਖ ਤੋਂ ਸ਼ਿਕਾਰ ਕਰਦੇ ਹਨ ਅਸੀਂ ਤਾਂ ਗੁਰੂ ਕੇ ਉਹ ਸ਼ੇਰ ਹਾਂ ਜੋ ਭੁੱਖੇ ਬਗਿਆੜਾਂ ਨੂੰ ਭਜਾਉਣ ਲਈ ਸ਼ਿਕਾਰ ਤੇ ਨਿਕਲੇ ਸਾਂ ਵਦੇਸ਼ੀ ਤੇ ਦੇਸੀ ਧਾੜਵੀਆਂ ਨਾਲ ਅਸੀਂ ਇਸ ਕਰਕੇ ਨਹੀਂ ਲੜੇ ਕਿ ਅਸੀਂ ਇਸ ਧਰਤੀ ਤੇ ਕਬਜ਼ਾ ਕਰਨਾ ਸੀ ਸਾਡੀ ਬਿਰਤੀ ਕੋਈ ਮਹਿਲ ਮਾੜੀਆਂ ਅਤੇ ਕਿਲੇ ਉਸਾਰ ਕੇ ਰਾਜ ਕਰਨ ਦੀ ਨਹੀਂ ਸੀ ਸਗੋਂ ਅਸੀਂ ਤਾਂ ਇਸ ਲਈ ਲੜੇ ਕਿ ਇਹ ਧਰਤੀ ਸਾਨੂੰ ਪਿਆਰੀ ਹੈ ਜਦ ਮਹਾਰਾਜ ਖਾਲਸੇ ਨੂੰ ਸ੍ਰਿਸ਼ਟੀ ਦਾ ਰਾਜ ਦੇਣਾ ਚਾਹੁੰਦੇ ਸਨ ਤਦ ਵੀ ਸਿੰਘਾਂ ਨੇ ਮਹਾਰਾਜ ਤੋਂ ਪੰਜਾਬ ਮੰਗ ਕੇ ਲਿਆ ਮਹਾਰਾਜ ਕਹਿਣ ਕਿ ਈਰਾਨ ਖੁਰਾਸਾਨ ਫਿਰੰਗ ਚੀਨ ਕਾਬਲ ਦਾ ਰਾਜ ਮੰਗੋ ਸਿੱਖ ਕੈਨ ਮਹਾਰਾਜ ਤੁਸੀਂ ਸਾਨੂੰ ਪੰਜਾਬ ਦਾ ਰਾਜ ਹੀ ਬਖਸ਼ ਦਿਓ ਫਿਰ ਸੱਚੇ ਪਾਤਸ਼ਾਹ ਨੇ ਕਿਹਾ ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੈਸ ਤੋਂ ਨਾਬੂਦ ਕਰੋਗੇ ਵੱਡੀਆਂ-ਵੱਡੀਆਂ ਸਲਤਨਤਾਂ ਨੂੰ ਮਿੱਟੀ ਵਿੱਚ ਰੋਲ ਦਿਓਗੇ ਤੇ ਖਾਲਸੇ ਨੇ ਰੋਲਿਆ ਵੀ ਪਿਪਲੀ ਸਾਹਿਬ ਦੀ ਜੰਗ ਵਿੱਚ ਅਫਦਾਲੀ ਅਮਰਸਰ ਸਾਹਿਬ ਦੀ ਮਿੱਟੀ ਵਿੱਚ ਰੁਲਦਾ ਕੋਲ ਜਗਤ ਨਹੀਂ ਦੇਖਿਆ ਇਹ ਧਰਤੀ ਸਾਨੂੰ ਪਿਆਰੀ ਹੈ ਤੇ ਪਿਆਰੀ ਸ਼ੈ ਲਈ ਜਾਨ ਵਾਰ ਦੇਣਾ ਸਾਡੀ ਰੀਤ ਹੈ ਤਲੀਆਂ ਤੇ ਸਿਰ ਧਰੀ ਫਿਰਦੇ ਧਰਤੀ ਦੇ ਆਸ਼ਕਾ ਨੂੰ ਕੋਈ ਮੌਤ ਦਾ ਡਰਾਵਾ ਨਹੀਂ ਦੇ ਸਕਦਾ ਜਾਬਰਾਂ ਨੂੰ ਖੰਘੂਰਾ ਮਾਰ ਕੇ ਲੰਘਣਾ ਸੂਰਮਿਆਂ ਦਾ ਸੁਭਾਅ ਹੁੰਦਾ ਹੈ ਖੰਡਿਆ ਕਿਰਪਾਨਾਂ ਸਿਰੋਹੀਆਂ ਜਿੰਨਾ ਇਸ ਮਿੱਟੀ ਦਾ ਮੂਹ ਮੰਹੰਦਰਾ ਸਵਾਰਿਆ ਸਾਡਾ ਨਮਨ ਹੈ ਉਹਨਾਂ ਨੂੰ ਵੀ ਉਹਨਾਂ ਦੀ ਟੰਕਾਰ ਬਿਨਾਂ ਸਿੱਖ ਇਤਿਹਾਸ ਵਿੱਚ ਬੀਰਤਾ ਦਾ ਸੰਗੀਤ ਨਹੀਂ ਸੁਨੇਗਾ ਉਹ ਸੰਗੀਤ ਜੋ ਕਿਸੇ ਵੀ ਤਰ੍ਹਾਂ ਸ਼ਬਦਾਂ ਵਿੱਚ ਤਾਂ ਬੰਨਿਆ ਨਹੀਂ ਜਾ ਸਕਦਾ ਪਰ ਇਤਿਹਾਸ ਦਾ ਵੱਡਾ ਤੇ ਮਾਣਮੱਤਾ ਹਿੱਸਾ ਹੈ। ਸ਼ਸਤਰਾਂ ਨੂੰ ਸਦਾ ਅੰਗ ਸੰਗ ਰੱਖਣਾ ਤੇ ਰੋਜ਼ ਮੱਥੇ ਨਾਲ ਸ਼ੋਹਣਾ ਹਰ ਸਿੱਖ ਦਾ ਨਿਤਨੇਮ ਹੋਣਾ ਚਾਹੀਦਾ ਹੈ। ਅਹਿੰਸਾ ਪਰਮੋ ਧਰਮ ਜਿਹਾ ਕਿਸੇ ਦੂਰ ਦੇਸੋਂ ਆਇਆ ਫਲਸਫੇ ਦੀ ਸਾਨੂੰ ਕਦਰ ਹੈ ਪਰ ਸਾਡੇ ਤਾਂ ਨਿਤਨੇਮ ਦੀਆਂ ਪੰਕਤੀਆਂ ਹਨ ਤਨ ਜਿਉ ਤਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੇ। ਹਰ ਕੌਮ ਦਾ ਸਿਧਾਂਤ ਉਸ ਕੌਮ ਨੂੰ ਮੁਬਾਰਕ ਹੈ ਬਸ ਸਾਨੂੰ ਆਪਣਾ ਚੇਤੇ ਰੱਖਣਾ ਚਾਹੀਦਾ ਹੈ ਪ੍ਰੋਫੈਸਰ ਪੂਰਨ ਸਿੰਘ ਸਿੱਖੀ ਦੀ ਆਤਮਾ ਵਿੱਚ ਇੱਕ ਥਾਂ ਹੀ ਲਿਖਦੇ ਹਨ ਉਹ ਚੀਜ਼ਾਂ ਹੀ ਜਿਉਂਦੀਆਂ ਰਹਿ ਸਕਦੀਆਂ ਹਨ ਜਿਨ੍ਹਾਂ ਦੀਆਂ ਜੜਾਂ ਡੂੰਘੀਆਂ ਗੱਡੀਆਂ ਹੋਈਆਂ ਹੁੰਦੀਆਂ ਹਨ ਜਿਨ੍ਹਾਂ ਦੀਆਂ ਜੜਾਂ ਉਖੜ ਚੁਕੀਆਂ ਹਨ ਉਹਨਾਂ ਨੂੰ ਤਾਂ ਹਵਾਵਾਂ ਉਡਾ ਕੇ ਲੈ ਜਾਣਗੀਆਂ ਜਾਂ ਸੁੱਕੀਆਂ ਜੜਾਂ ਅੱਗ ਵਿੱਚ ਸੜ ਜਾਣਗੀਆਂ ਕੇਵਲ ਮਰਦਾ ਲੋਕ ਹੀ ਅਹਿੰਸਾ ਦੀਆਂ ਗੱਲਾਂ ਕਰਦੇ ਹਨ ਕੇਵਲ ਗੁਲਾਮ ਲੋਕ ਹੀ ਜਿਹੜੇ ਵਿਚਾਰੇ ਕੁਝ ਨਹੀਂ ਕਰ ਸਕਦੇ ਕਬੂਤਰ ਸਮਾਨ ਬਿੱਲੀ ਨੂੰ ਵੇਖ ਕੇ ਆਪਣੀ ਅੱਖਾਂ ਬੰਦ ਕਰ ਲੈਂਦੇ ਹਨ ਤੇ ਇਹ ਸਮਝਦੇ ਹਨ ਕਿ ਖਤਰਾ ਟਲ ਗਿਆ ਹੈ ਫਾਲਤੂ ਦੇ ਤਰਕਾਂ ਨੂੰ ਗਲੋਂ ਲਾ ਕੇ ਵਗਾ ਮਾਰੋ ਉਸੇ ਧਰਤ ਵੱਲ ਜਿੱਧਰੋਂ ਇਹ ਆਏ ਸਨ ਉਹਨਾਂ ਤਰਕ ਖੜੇ ਹੀ ਤਾਂ ਕੀਤੇ ਸਨ ਕਿ ਸਾਨੂੰ ਕਿਸੇ ਹੋਰ ਤਰ੍ਹਾਂ ਜਿੱਤਿਆ ਨਹੀਂ ਜਾ ਸਕਦਾ ਸੀ ਤਰਕ ਸਾਡੀ ਸ਼ਰਦਾ ਸਿਦਕ ਤੇ ਭਰੋਸੇ ਨੂੰ ਟੱਕਰ ਦੇਣ ਲਈ ਲਿਆਂਦੇ ਗਏ ਸਨ ਕਿਸੇ ਕੌਮ ਨੂੰ ਤਬਾਹ ਕਰਨ ਦਾ ਇੱਕ ਤਰੀਕਾ ਇਹ ਵੀ ਹੈ ਕਿ ਉਸ ਕੌਮ ਦੇ ਲੋਕਾਂ ਦੀ ਆਪਣੇ ਇਤਿਹਾਸ ਤੇ ਫਲਸਫੇ ਪ੍ਰਤੀ ਸਮਝ ਨੂੰ ਬਦਲ ਦੇਣਾ ਸਾਡੇ ਨਾਲ ਇਵੇਂ ਹੋਇਆ ਹੈ ਟਾਣੀੋਂ ਟੁੱਟਾ ਪੱਤਾ ਜੇ ਕਿਸੇ ਹਨੇਰੀ ਵਿੱਚ ਟੁੱਟ ਜਾਵੇ ਤਾਂ ਅਕਸਰ ਦਰਖਤ ਗਵਾ ਬੈਠਦਾ ਹੈ ਕੋਈ ਤਰਕ ਪੱਤੇ ਨੂੰ ਕਹਿ ਸਕਦਾ ਹੈ ਕਿ ਦੁਨੀਆ ਸਿਰਫ ਦਰਖਤ ਨਾਲ ਜੋੜ ਕੇ ਹੀ ਨਹੀਂ ਵੇਖੀ ਜਾ ਸਕਦੀ ਪਰ ਪੱਤੇ ਨੂੰ ਸਦਾ ਚੇਤੇ ਰੱਖਣਾ ਚਾਹੀਦਾ ਹੈ ਕਿ ਉਸਦੀ ਦੁਨੀਆ ਦਰਖਤ ਹੀ ਹੈ ਤੇ ਉਸ ਤੋਂ ਟੁੱਟ ਕੇ ਉਹ ਸੁੱਕ ਜਾਵੇਗਾ ਮੈਨੂੰ ਇੱਕ ਨਿਹੰਗ ਸਿੰਘ ਦੇ ਬੋਲ ਯਾਦ ਆ ਰਹੇ ਨੇ ਜੋ ਮੱਗੀ ਤੋਂ ਮੁੜਦਿਆਂ ਮੁਦਕੀ ਪੜਾ ਕਰੀ ਬੈਠਾ ਤਰਨਾ ਦਲ ਵਿੱਚ ਸ਼ਾਮਿਲ ਸੀ ਖਾਲਸਾ ਜੀ ਸ਼ਸਤਰ ਬਿਨਾ ਇੱਕ ਪਲ ਲਈ ਵੀ ਅਵੇਸਲੇ ਨਾ ਹੋਵੋ ਪਰ ਹਾਂ ਬਾਣੀ ਵੀ ਹਰ ਸਾਹ ਨਾਲ ਸੰਗ ਰਹੇ ਬਾਣੀ ਬਿਨਾ ਸ਼ਸਤਰ ਉਹੀ ਹਥਿਆਰ ਹੋ ਜਾਵੇਗਾ ਜੋ ਉਹਨਾਂ ਰਾਜਿਆਂ ਦੇ ਕਮਰਕਸੇ ਵਿੱਚ ਹੁੰਦਾ ਹੈ ਜਿਹੜੇ નિર્ਦੋਸ਼ਾਂ ਦਾ ਲਹੂ ਵਹਾਹ ਰਾਜ ਭਾਗ ਪ੍ਰਾਪਤ ਕਰਦੇ ਹਨ ਪੁਰਾਤਨ ਸਿੰਘਾਂ ਦੇ ਬੋਲ ਸਾਨੂੰ ਸਦਾ ਚੇਤੇ ਰੱਖਣੇ ਚਾਹੀਦੇ ਹਨ ਬਾਣੀ ਬਾਣਾ ਪੰਖ ਪਛਾਣੋ ਸਿੰਘ ਗੁਰੂ ਦਾ ਪੰਖੀ ਜਾਣੋ ਸੇਖ ਇਤਿਹਾਸ ਪੜਦਿਆਂ ਜੋ ਇੱਕ ਹੋਰ ਚੀਜ਼ ਵਾਰ-ਵਾਰ ਵੇਖੀ ਉਹ ਇਹ ਸੀ ਕਿ ਯੋਧੇ ਵਿੱਚ ਦੁਵਿਧਾ ਨਹੀਂ ਹੁੰਦੀ ਸਪਸ਼ਟ ਹੋਣਾ ਬਹੁਤ ਜ਼ਰੂਰੀ ਹੈ ਜੇ ਤੁਸੀਂ ਕਹਿ ਲਓ ਕਿ ਦੁਵਿਧਾ ਤੇ ਯੋਧਾ ਦੋ ਵਿਰੋਧੀ ਸ਼ਬਦ ਹਨ ਕਦੋਂ ਕਿਵੇਂ ਤੇ ਕਿਹੜੇ ਸ਼ਸਤਰ ਵਰਤਨੇ ਹਨ ਇਹ ਯੋਧਾ ਬਖੂਬੀ ਜਾਣਦਾ ਹੈ ਮੈਨੂੰ ਦੋ ਕਥਾਵਾਂ ਯਾਦ ਆ ਰਹੀਆਂ ਨੇ 18ਵੀਂ ਸਦੀ ਦਾ ਸਮਾਂ ਹੈ ਆਪਣੇ ਛੋਟੇ ਜਿਹੇ ਬਾਲ ਨੂੰ ਕੁਛੜ ਚੁੱਕੀ ਇੱਕ ਬੀਬੀ ਲਾਹੌਰ ਤੋਂ ਚੱਲੀ ਹੈ ਉਸ ਦੀ ਇੱਛਾ ਹੈ ਕਿ ਬਾਲ ਨੂੰ ਹਰਮੰਦਰ ਪ੍ਰਕਰਮਾ ਵਿੱਚ ਮੱਥਾ ਟਿਕਾਏ ਤੇ ਮੁਕਤੀ ਦਾਤੇ ਸਤਗੁਰ ਦੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਵਾਵੇ ਕਿੱਧਰ ਚੱਲਨੀ ਹੈ ਬੀਬੀ ਮੀਰ ਮੰਨੂ ਦਾ ਅਹਲਕਾਰ ਦੀਵਾਨ ਕੌੜਾ ਮਲ ਬੋਲਿਆ ਹਰ ਮੰਦਰ ਸਾਬ ਜਾ ਰਹੀਆਂ ਵੀਰ ਦਰਸ਼ਨ ਨੂੰ ਜਾਪਦੇ ਤੈਨੂੰ ਪਤਾ ਨਹੀਂ ਕੀ ਵੀਰ ਹਰ ਮੰਦਰ ਦੇ ਦਰਵਾਜ਼ੇ ਤਾਂ ਬੰਦ ਕਰ ਦਿੱਤੇ ਗਏ ਨੇ ਹੈ ਜਦ ਸਾਰੇ ਦਰ ਬੰਦ ਹੋ ਜਾਣ ਤਾਂ ਬੰਦਾ ਹਰ ਮੰਦਰ ਦੇ ਦਰਾਂ ਤੇ ਆਉਂਦਾ ਹੈ ਹਰ ਮੰਦਰ ਦੇ ਦਰਵਾਜ਼ੇ ਤਾਂ ਕਦੇ ਬੰਦ ਨਹੀਂ ਹੁੰਦੇ ਵੀਰਾ ਉਹ ਕਿਹਨੇ ਬੰਦ ਕਰ ਦਿੱਤੇ ਤੈਨੂੰ ਭੁਲੇਖਾ ਲੱਗਿਆ ਹੋਣਾ ਬੀਬੀ ਦ੍ਰਿੜ ਭਰੋਸੇ ਵਿੱਚ ਬੋਲੀ ਡਾਡਿਆਂ ਅੱਗੇ ਕਾਹਦਾ ਜ਼ੋਰ ਬੀਬੀ ਜੋ ਵੀ ਹਰਮੰਦਰ ਸਾਹਿਬ ਵੱਲ ਜਾਏਗਾ ਹਕੂਮਤ ਦਾ ਬਾਗੀ ਸਮਝਿਆ ਜਾਏਗਾ। ਦੀਵਾਨਕੋੜਾ ਮਲ ਬੀਬੀ ਨੂੰ ਵਰਜਦਿਆਂ ਬੋਲਿਆ। ਜੋ ਹਰਮੰਦਰ ਵੱਲ ਨਾ ਜਾਏਗਾ ਉਹ ਗੁਰੂ ਤੋਂ ਬਾਗੀ ਹੈ ਵੀਰਾ। ਗੁਰੂ ਵੱਲੋਂ ਬੇਮੁਖ ਹੋਣ ਨਾਲੋਂ ਮੈਂ ਹਕੂਮਤ ਦਾ ਬਾਗੀ ਅਖਵਾਉਣਾ ਪਸੰਦ ਕਰਾਂਗੀ। ਆਪਣਾ ਨਹੀਂ ਤਾਂ ਆਪਣੇ ਨਿਕੜੇ ਬਾਲ ਦਾ ਤਾਂ ਫਿਕਰ ਕਰ। ਕੋੜਾ ਮਲ ਨੇ ਮਮਤਾ ਵਾਲਾ ਦਾ ਚੱਲ ਕੇ ਦੇਖਿਆ। ਚੱਲ ਵੀਰਾ ਮਾਰ ਹੀ ਦੇਣਗੇ ਇਦੋਂ ਵੱਧ ਕੀ ਕਰ ਸਕਦੇ ਨੇ। ਜੇ ਸਾਡੀ ਰਤ ਦੀ ਇੱਕ ਬੂੰਦ ਵੀ ਅੰਮ੍ਰਿਤ ਸਰੋਵਰ ਵਿੱਚ ਜਾ ਪਵੇ ਤਾਂ ਸਾਡੇ ਧਨ ਭਾਗ ਲੱਗਦਾ ਪਿਆਰਾ ਨਹੀਂ ਤੈਨੂੰ ਆਪਣਾ ਲਾਲ ਬਹੁਤ ਪਿਆਰਾ ਵੀਰ ਤਾਂ ਹੀ ਨਾਲ ਲੈ ਕੇ ਚੱਲੀ ਹਾਂ ਜਦ ਪਹਿਲੀ ਗੋਲੀ ਆਈ ਤਾਂ ਇਹਨੂੰ ਅੱਗੇ ਕਰਾਂਗੀ ਹਰਮੰਦਰ ਦੇ ਦਰਸ਼ਨਾਂ ਨੂੰ ਜਾਂਦਿਆਂ ਇਹਦੇ ਗੋਲੀ ਵੱਜ ਜਾਵੇ ਹੋਰ ਇਸ ਜਨਮ ਵਿੱਚ ਕੀ ਚਾਹੀਦਾ ਹੈ ਇਹਨੂੰ ਸਾਡਾ ਮੱਥਾ ਤਾਂ ਗੁਰੂਦਰ ਤੇ ਪ੍ਰਵਾਣ ਹੋ ਜਾਵੇਗਾ ਕੀ ਮਾਰੇਗਾ ਮੀਰ ਮੰਨੂ ਇਹਨਾਂ ਨੂੰ ਕੋਈ ਵੀ ਕਿਵੇਂ ਮਾਰੇਗਾ ਇਹਨਾਂ ਨੂੰ ਕੌੜਾ ਮਲ ਐਤ ਕੀ ਮੂੰਹ ਵਿੱਚ ਬੋਲਿਆ ਮੇਰੀ ਇੱਕ ਬੇਨਤੀ ਪ੍ਰਵਾਨ ਕਰੇਗਾ ਵੀਰ ਬੀਬੀ ਨੇ ਮੂੰਮ ਹੋ ਰਹੇ ਕੌੜਾ ਮਲ ਨੂੰ ਕਿਹਾ ਹਾਂ ਬੀਬੀ ਕਹਿ ਤੂੰ ਮੈਨੂੰ ਦੱਸ ਦੱਸ ਸਕਦਾ ਹੈ ਕਿ ਅਸੀਂ ਕਿਹੜੇ ਪਾਸੇ ਹਰਮੰਦਰ ਸਾਹਿਬ ਦੇ ਇੰਨਾ ਕੋ ਨੇੜੇ ਜਾ ਸਕਦੇ ਹਾਂ ਕਿ ਗੋਲੀ ਵੱਜ ਜਾਵੇ ਤਾਂ ਸਾਡਾ ਲਹੂ ਪ੍ਰਕਰਮਾਂ ਤੱਕ ਪਹੁੰਚ ਜਾਵੇ ਕੌੜਾ ਮਲ ਤਾਂ ਪਤਾ ਨਹੀਂ ਕੁਝ ਬੋਲਿਆ ਕਿ ਨਹੀਂ ਪਰ ਬੀਬੀ ਸ਼ਬਦ ਗਾਉਂਦੀ ਅੱਗੇ ਤੁਰ ਪਈ ਮੇਰਾ ਮਨ ਲੋਚੇ ਗੁਰਦਰਸ਼ਨ ਤਾਈ ਬਿਲਪ ਕਰੇ ਚਾਤਰਿਕੀ ਨਿਆਈ ਤ੍ਰਿਖਾ ਨ ਉਤਰੇ ਸ਼ਾਂਤ ਨ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ ਮਾਤਾ ਨੂੰ ਹਰਮੰਦਰ ਸਾਹਿਬ ਨਜ਼ਰ ਆਇਆ ਉਸ ਦੀ ਅੱਖਾਂ ਵਿੱਚ ਪਾਣੀ ਆ ਗਿਆ ਉਸ ਨੇ ਧੂੜ ਚੱਕ ਕੇ ਬਾਲ ਦੇ ਮੱਥੇ ਨੂੰ ਲਾਈ ਇਸ ਧੂੜ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਸ਼ੋਹ ਹੈ ਮੇਰੇ ਬੱਚੇ ਤਨ ਹੋ ਗਿਆ ਤੂੰ ਪ੍ਰਵਾਣ ਹੋ ਗਿਆ ਇੱਕ ਸ਼ੂਕ ਦੀ ਹੋਈ ਗੋਲੀ ਆਈ ਤੇ ਬਾਲ ਦੇ ਸਿਰ ਵਿੱਚ ਤਸ ਗਈ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦਿਆਂ ਮਾਈ ਨੇ ਬਾਲੇੇਠਾ ਰੱਖਿਆ ਤੇ ਹੱਥ ਜੋੜ ਹਰਮੰਦਰ ਸਾਹਿਬ ਵੱਲ ਵੇਖਣ ਲੱਗੀ ਇੱਕ ਹੋਰ ਗੋਲੀ ਆਈ ਸ਼ਾਇਦ ਮਾਤਾ ਹੱਥ ਜੋੜ ਕੇ ਇਹੋ ਮੰਗ ਰਹੀ ਸੀ ਤੇ ਮਾਤਾ ਦੀ ਹਾਜ਼ਰੀ ਵੀ ਗੁਰੂਦਰ ਤੇ ਪ੍ਰਵਾਨ ਹੋ ਗਈ ਲਹੂ ਦੀਆਂ ਦੋ ਧਰਾਵਾਂ ਵਹੀਆਂ ਤੇ ਅੱਗੇ ਜਾ ਕੇ ਇੱਕ ਹੋ ਗਈਆਂ ਦੋਹਾਂ ਦਾ ਸਾਂਝਾ ਲਹੂ ਦਰਬਾਰ ਸਾਹਿਬ ਪ੍ਰਕਰਮਾ ਤੱਕ ਪਹੁੰਚ ਗਿਆ ਸੀ ਦੂਜੀ ਕਥਾ ਹੈ ਜੈਤੂ ਦੇ ਮੋਰਚੇ ਦੀ ਜਦ ਮਹਾਰਾਜਾ ਰਿਪੂ ਦਮਨ ਸਿੰਘ ਦੇ ਹੱਕ ਵਿੱਚ ਚੱਲ ਰਹੇ ਅਖੰਡ ਪਾਠ ਸਾਹਿਬ ਸਿੱਧਾ ਸਿੱਧਾ ਅੰਗਰੇਜ਼ ਹਕੂਮਤ ਤੋਂ ਬਗਾਵਤ ਸੀ ਗੋਰਿਆਂ ਨੇ ਅਖੰਡ ਪਾਠ ਸਾਹਿਬ ਖੰਡਿਤ ਕਰ ਦਿੱਤੇ ਤੇ ਸਿੱਖਾਂ ਨੇ ਮੋਰਚਾ ਲਾ ਦਿੱਤਾ ਹੁਣ ਗੱਲ ਮਹਾਰਾਜੇ ਰਿਪੂ ਦਮਨ ਸਿੰਘ ਤੋਂ ਬਹੁਤ ਅੱਗੇ ਲੰਘ ਗਈ ਸੀ ਹੁਣ ਸਿੱਖਾਂ ਨੂੰ ਅਖੰਡ ਪਾਠ ਸਾਹਿਬ ਖੰਡਿਤ ਹੋਣ ਦਾ ਰੋਸ ਵੱਧ ਸੀ ਅਖੰਡ ਪਾਠ ਸਾਹਿਬ ਮੁੜ ਸ਼ੁਰੂ ਕਰਨ ਲਈ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਸਿੱਖ ਜੱਥਾ ਜੈਤੋ ਪਹੁੰਚਿਆ ਅੰਗਰੇਜ਼ਾਂ ਨੇ ਜੱਥੇ ਉੱਤੇ ਗੋਲੀ ਚਲਾ ਦਿੱਤੀ ਇੱਕ ਬੀਬੀ ਆਪਣੇ ਬਾਲ ਨੂੰ ਗੋਦ ਚੁੱਕੀ ਤੇਜ਼-ਤੇਜ਼ ਟਿੱਬੀ ਸਾਹਿਬ ਵੱਲ ਜਾ ਰਹੀ ਸੀ ਕਾਲੇ ਦਿਨਾਂ ਦੇ ਗੋਰਿਆਂ ਦੀ ਬੰਦੂਕ ਵਿੱਚੋਂ ਇੱਕ ਗੋਲੀ ਆਈ ਤੇ ਬਾਲ ਦਾ ਸੀਨਾ ਵਿੰਨ ਗਈ ਬੀਬੀ ਨੇ ਬਾਲ ਉੱਥੇ ਹੀ ਧਰਤੀ ਤੇ ਰੱਖਿਆ ਹੱਥ ਜੋੜੇ ਤੇ ਉੱਪਰ ਵੱਲ ਦੇਖਦਿਆਂ ਬੋਲੀ हे ਸੱਚੇ ਪਾਤਸ਼ਾਹ ਕਲਗੀਧਰ ਸੁਆਮੀ ਜੀਓ ਬਾਲ ਦੀ ਇੰਨੀ ਸੇਵਾ ਪ੍ਰਵਾਨ ਕਰਿਓ ਤੇ ਇਹਨਾਂ ਕਹਿ ਕੇ ਬੀਬੀ ਜਥੇ ਨਾਲ ਅੱਗੇ ਵਧ ਗਈ। ਉਹ ਬੀਬੀ ਤਾਂ ਅੱਗੇ ਵਧ ਗਈ ਪਰ ਮੈਂ ਅਕਸਰ ਇੱਥੇ ਹੀ ਰੁਕ ਜਾਣਾ ਤੇ ਬਾਲ ਨੂੰ ਦੇਖਦਾ ਰਹਿਣਾ। ਗੋਲੀ ਵੱਜਣ ਤੇ ਵੀ ਕਿਵੇਂ ਮੁਸਕਰਾਈਦਾ ਹੈ ਇਹ ਮੈਨੂੰ ਉਸ ਛੋਟੇ ਬਾਲ ਨੇ ਦੱਸਿਆ ਹੈ। ਮੈਨੂੰ ਉਹ ਉਥੇ ਖੇਤਾਂ ਵਿੱਚ ਪਿਆ ਬੋਲਦਾ ਮਹਿਸੂਸ ਹੁੰਦਾ ਹੈ। ਧਰਤੀ ਪ੍ਰਤੀ ਸਮਰਪਣ ਸਾਡਾ ਵਿਰਸਾ ਹੈ, ਲਹੂ ਵਹਾਉਣਾ ਸਾਡੀ ਰੀਤ ਹੈ, ਸੋਦੇ ਲਾਉਣਾ ਸਾਡਾ ਸੁਭਾ ਹੈ। ਸ਼ିକਾਰੀ ਜੰਗਲਾਂ ਦੇ ਜਾਨੂ ਹੁੰਦੇ ਨੇ ਤੇ ਯੁੱਧ ਦੇ ਮੈਦਾਨੇ ਜੰਗ ਦੇ ਅਸੀਂ ਜੰਗਲਾਂ ਦੇ ਜਾਨੂ ਯੋਧੇ ਹਾਂ ਜੋ ਮੈਦਾਨੇ ਜੰਗ ਵਿੱਚ ਬਗਿਆੜਾਂ ਦਾ ਸ਼ਿਕਾਰ ਕਰਦੇ ਹਨ ਖਾਲਸੀ ਦੇ ਜੋਸ਼ ਅੱਗੇ ਅੱਜ ਤੱਕ ਨਾ ਕੋਈ ਦਰਿਆ ਅੜ ਸਕਿਆ ਹੈ ਤੇ ਨਾ ਹੀ ਅੱਗੋਂ ਅੜ ਸਕੇਗਾ ਸਰਸਾ ਵਾਲੇ ਸਿੱਧਕਾਂ ਤੋਂ ਅਸੀਸਾਂ ਲੈ ਕੇ ਹੀ ਅਸੀਂ اٹਕ-ਅਟਕਾਏ ਸਨ ਤੇ ਇਨ੍ਹਾਂ ਸਿੱਧਕਾਂ ਆਸਰੇ ਹੀ ਅਸੀਂ ਜਮਨਾ ਦੇ ਵੇਗ ਵੀ ਠੱਲਾਂਗੇ ਯਾਦ ਕਰੋ ਪਾਉਂਟਾ ਸਹਿਬ ਜਮਨਾ ਨੂੰ ਕਹੇ ਗਏ ਮਹਾਰਾਜ ਦੇ ਬੋਲ ਇਹ ਸ਼ਾਂਤ ਰਹੇਗੀ ਭਾਈ ਤੁਸੀਂ ਸੁਣਾਓ ਕਵਿਤਾਵਾਂ ਤੇ ਜੇ ਇਹ ਮਹਾਰਾਜ ਦੇ ਕਵੀਆਂ ਦੀਆਂ ਕਵਿਤਾਵਾਂ ਗਏ ਸ਼ਾਂਤ ਰਹੀ ਤਾਂ ਖਾਲਸੇ ਦੇ ਕਿਰਪਾਨਾਂ ਨੇ ਜਿਹਾ ਅਗੇ ਦੀ ਕੀ ਮਜਾਲ ਇਹ ਬੋਲ ਸਨ ਇੱਕ ਨਿਹੰਗ ਸਿੰਘ ਦੇ ਜਦ ਮੈਂ ਉਹਨਾਂ ਨੂੰ ਸਮਕਾਲੀ ਵਾਪਰ ਰਹੇ ਵਰਤਾਰਿਆਂ ਬਾਰੇ ਪੁੱਛਿਆ ਸੀ ਅਰਦਾਸ ਕਰੀਏ ਕਿ ਮਹਾਰਾਜ ਸਾਡੀ ਝੋਲੀ ਵੀ ਇਸ ਦ੍ਰਿੜਤਾ ਨਾਲ ਭਰ ਦੇਣ ऐसे सिद्दका भरोसेया नाल ਅੱਗੇ ਵਧੀਏ ਕਿ ਮਿੱਟੀ ਨੂੰ ਸਾਡੇ ਤੇ ਮਾਣ ਹੋਏ। ਨਾਨਕ ਰਾਜ ਚਲਾਇਆ ਲੜੀ ਦੇ ਦੂਜੇ ਭਾਗ ਬੇਲਿਓਂ ਨਿਕਲਦੇ ਸ਼ੇਰ ਨواب ਜੀ ਅੱਗੇ ਪੇਸ਼ ਕਰਦਿਆਂ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਜੇ ਹੰਨੇ-ਹੰਨੇ ਪਾਤਸ਼ਾਹੀ ਨੂੰ ਸੰਗਤ ਦਾ ਇੰਨਾ ਪਿਆਰ ਭਰਿਆ ਹੁੰਗਾਰਾ ਨਾ ਮਿਲਦਾ ਤਾਂ ਸ਼ਾਇਦ ਮੈਨੂੰ ਅੱਗੇ ਕਥਾ ਤੋਰਦਿਆਂ ਝਿਜਕ ਹੋਣੀ ਸੀ। ਪਰ ਤੁਹਾਡੇ ਪ੍ਰੇਮ ਨੇ ਮੇਰਾ ਹੌਂਸਲਾ ਬਹੁਤ ਵਧਾਇਆ। ਸੱਚੇ ਪਾਤਸ਼ਾਹ ਦੀ ਰਹਿਮਤ ਹੋਈ। ਤੇ ਦੂਜਾ ਭਾਗ ਆਪ ਜੀ ਦੇ ਹੱਥਾਂ ਵਿੱਚ ਹੈ ਸਰਦਾਰ ਪੱਕਰ ਸਿੰਘ ਹੁਣਾਂ ਨਾਲ ਬਿਤਾਏ ਕੁਝ ਪਲ ਬਹੁਤ ਸਿੱਖਿਆ ਤੇ ਹਿੰਮਤ ਦੇ ਕੇ ਗਏ ਉਹਨਾਂ ਜਦ ਆਪਣੇ అనుభవਾਂ ਦੇ ਸਮੁੰਦਰ ਵਿੱਚ ਤੈਰੀ ਲਾਈ ਤਾਂ ਕਈ ਹੀਰੇ ਕੱਢ ਕੇ ਮੇਰੇ ਤੇ ਦਵਿੰਦਰ ਦੀਆਂ ਤਲੀਆਂ ਤੇ ਧਰ ਦਿੱਤੇ ਸਰਦਾਰ ਚੜਤ ਸਿੰਘ ਦੇ ਇੱਕ ਸ਼ਰਾਰਤੀ ਜਿਹੇ ਕਾਰਨਾਮੇ ਬਾਰੇ ਪੁੱਛਣ ਲਈ ਤੇਜੇ ਭਾਉ ਨੂੰ ਫੋਨ ਲਾਇਆ ਤਾਂ ਉਸਨੇ ਸੋਹਣੀ ਤਰ੍ਹਾਂ ਦੁਬਿਧਾ ਦੂਰ ਕੀਤੀ ਯੂਨੀਵਰਸਿਟੀ ਬੈਠੇ ਬੇਲੀਆਂ ਕੰਵਰ ਇਹ ਸ਼ਹਾਦਾ ਧੰਨਵਾਦ ਕੀਤੇ ਬਿਨਾ ਵੀ ਨਹੀਂ ਰਹਿ ਸਕਦਾ ਜਦੋਂ ਜਦੋਂ ਕਿਸੇ ਕਿਤਾਬ ਜਾਂ ਸਰੋਤ ਦੀ ਲੜੀ ਪਈ ਉਹਨਾਂ ਤੁਰੰਤ ਲਿਆ ਕੇ ਤਰਪਾਈ ਤੇ ਰੱਖ ਦਿੱਤੀ ਖਾਲਸਾ ਵਿਰਾਸਤ ਕੰਪਲੈਕਸ ਵਿੱਚ ਲਾਇਬ੍ਰੇਰੀਅਨ ਪਹਿਨ ਜੀ ਹੁਣਾ ਵੀ ਕਈ ਵਾਰ ਲੋੜ ਪੈਣ ਤੇ ਸਹਾਇਤਾ ਕੀਤੀ ਬਾਈ ਅਮਰਿਤਪਾਲ ਸਿੰਘ ਕੁੱਦਾ ਮਨਜੀਤ ਸਿੰਘ ਰਾਜਪੁਰਾ ਤੇ ਬਾਈ ਜਸਵੀਰ ਸਿੰਘ ਮੁਕਸਰ ਹੁਣਾ ਨਾਲ ਬਿਤਾਇਆ ਸਮਾਂ ਵੀ ਯਾਦਗਰੀ ਰਿਹਾ ਤੇ ਉਹਨਾਂ ਪਲਾਂ ਨੇ ਇਸ ਦੂਜੇ ਭਾਗ ਦੀ ਬੁੰਤੀ ਵਿੱਚ ਵੱਡਾ ਹਿੱਸਾ ਪਾਇਆ ਮੇਰੇ ਪਰਮ ਮਿੱਤਰਾ ਕੈਪਟਨ ਬਲਦੀਪ ਬਲਦੀਪ ਕੌਰ ਡਾਕਟਰ ਅਮਰਿਤਪਾਲ ਸਿੰਘ ਨੇ ਲਿਖਣ ਲਈ ਐਸਾ ਮਾਹੌਲ ਤਿਆਰ ਕਰਕੇ ਦਿੱਤਾ ਕਿ ਸਦਾ ਉਹਨਾਂ ਦਾ ਰਿਣੀ ਰਹਾਂਗਾ ਉਹਨਾਂ ਆਪਣੀ ਸ਼ਾਂਤ ਵਾਤਾਵਨ ਵਾਲੇ ਘਰ ਦੀਆਂ ਕੁੰਜੀਆਂ ਹੀ ਮੇਰੇ ਹਵਾਲੇ ਕਰ ਦਿੱਤੀਆਂ ਭਾਈ ਗੁਰਮੀਲਾਪ ਸਿੰਘ ਤੇ ਭਾਈ ਦਵਿੰਦਰ ਸਿੰਘ ਹੁਣਾਂ ਦਾ ਛਾਪਨ ਲਈ ਦਿੱਤੀ ਗਈ ਹੱਲਾਸ਼ੇਰੀ ਲਈ ਬਹੁਤ ਸਤਿਕਾਰ ਛਾਪਨ ਛਪਾਉਣ ਦੀ ਬੇਫਿਕਰੀ ਨੇ ਮੇਰੇ ਸਿਰੋਂ ਵੱਡਾ ਭਾਰ ਲਾਇਆ ਭਾਈ ਪਰਮ ਸਿੰਘ ਹੁਣਾ ਦਾ ਵੀ ਵਿਸ਼ੇਸ਼ ਧੰਨਵਾਦ ਕਿੰ사 ਲੱਠਾ ਸੁਭਾ ਹੈ ਉਹਨਾਂ ਦਾ ਕਿ ਪਹਿਲੀ ਹਾਕ ਤੇ ਹੀ ਜਵਾਬ ਦਿੰਦੇ ਹਨ ਜਿੰਨੇ ਚਾਉ ਨਾਲ ਉਹ ਸਰਵ ਵਰਕ ਤਿਆਰ ਕਰਦੇ ਨੇ ਉਹ ਕਿਸੇ ਵੀ ਤਰ੍ਹਾਂ ਮੇਰੇ ਕਥਾ ਲਿਖਣ ਦੇ ਚਾਉ ਤੋਂ ਘੱਟ ਨਹੀਂ ਅੰਤ ਵਿੱਚ ਨਮਨ ਕਰਾਂਗਾ ਸ਼ਹੀਦੀ ਬਾਗ ਦੀ ਧਰਤੀ ਅਤੇ ਉੱਥੇ ਤੁਰੀਆਂ ਫਿਰਦੀਆਂ ਰੂਹਾਂ ਨੂੰ ਜਿਨ੍ਹਾਂ ਵਿੱਚ ਵਿਚਰਦਿਆਂ ਸਦਾ ਇਹੋ ਅਹਿਸਾਸ ਰਿਹਾ ਇਹ 18ਵੀਂ ਸਦੀ ਵਿੱਚ ਤੁਰਿਆਂ ਫਿਰਦਾ ਹਾਂ ਗਿਆਨੀ ਬੀਰਬਲ ਸਿੰਘ ਤੋਂ ਗਾਹੇ-ਬਗਾਹੇ ਕਿੰਨਾ ਕੁਝ ਸਿੱਖਿਆ ਭਾਈ ਸ਼ਕਤੀ ਸਿੰਘ ਤੇ ਭਾਈ ਬਲਰਾਜ ਸਿੰਘ ਨਾਲ ਗੂੜੀ ਸਾਂਝ ਬਣ ਗਈ ਜਿਸ ਕਾਰਨ ਉਹਨਾਂ ਕਈ ਵਾਰ ਅਗਾਧ ਬੋਧ ਗੁਰਬਾਣੀ ਮਾਨਮਤੇ ਇਤਿਹਾਸ ਤੇ ਨਿਆਰੀ ਮਰਿਆਦਾਆਂ ਦੀਆਂ ਝਲਕਾਂ ਮੇਰੇ ਨਾਲ ਸਾਂਝੀਆਂ ਕੀਤੀਆਂ ਬਾਬੇ ਬਲਜੀਤ ਸਿੰਘ ਜੀ ਦਾ ਵੀ ਧੰਨਵਾਦ ਜਿਸ ਨੇ ਸ਼ਹੀਦੀ ਬਾਗ ਦੇ ਰਾਹ ਪਾਇਆ ਬਾਬਾ ਗੁਰਦੇਵ ਸਿੰਘ ਜੀ ਦਾ ਗਿਆਨੀ ਜੀ ਕਹਿ ਕੇ ਆਵਾਜ਼ ਮਾਰਨਾ ਮੇਰੀ ਜ਼ਿੰਦਗੀ ਦੇ ਹਾਸਲਾ ਵਿੱਚੋਂ ਹੈ ਨਮਨ ਮਹਾਪੁਰਸ਼ਾਂ ਦੇ ਚਰਨਾਂ ਵਿੱਚ ਆਖਰੀ ਸਤਰਾਂ ਵਿੱਚ ਮੈਨੂੰ ਯਾਦ ਆ ਰਹੀ ਹੈ ਬਾਬੇ ਰਤਨ ਸਿੰਘ ਪੰਗੂ ਦੀ ਪੰਜਾਬ ਦੇ ਯੋਧਿਆਂ ਦਾ ਸੁਭਾਅ ਆ ਰਿਹਾ ਹੈ ਕਿ ਜਦ ਜਦ ਵੀ ਸਾਡੀ ਜਦ ਜਦ ਵੀ ਸਾਡੀ ਮਿੱਟੀ ਤੇ ਬਦ ਨiyet ਪਰਛਾਵਿਆਂ ਨੇ ਹਨੇਰਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸੂਰਮਿਆਂ ਨੇ ਲਸ਼ਕੋਰਾ ਮਾਰਦੀਆਂ ਭਗੋਤੀਆਂ ਨਾਲ ਉਹਨਾਂ ਪਰਛਾਵਿਆਂ ਦਾ ਮੁਕਾਬਲਾ ਕੀਤਾ ਬਾਬੇ ਪੰਗੂ ਨੇ ਵੀ ਉਹੀ ਸੂਰਮਤਾਈ ਵਿਖਾਉਂਦਿਆ ਕਲਮ ਨੂੰ ਹੱਥ ਪਾਇਆ ਤੇ ਫਿਰਕੂ ਨਫ਼ਰਤ ਦੇ ਗਲਬੇ ਹੇਠ ਲਿਖੇ ਜਾ ਰਹੇ ਇਤਿਹਾਸ ਦੇ ਸਰਮੁਖ ਸਿੱਖ ਇਤਿਹਾਸ ਦੀ ਅਸਲੀ ਤਸਵੀਰ ਖਿੱਚ ਦਿੱਤੀ ਵਾਰ-ਵਾਰ ਨਮਨ ਹੈ ਬਾਬੇ ਦੇ ਇਸ ਜੁਝਾਰੂ ਜਜ਼ਬੇ ਨੂੰ ਬੇਲਿਓ ਨਿਕਲਦੇ ਸ਼ੇਰ ਆਪ ਜੀ ਦੇ ਹੱਥ ਵਿੱਚ ਹੈ ਗਲਤੀਆਂ ਤਰੁੱਟੀਆਂ ਮੇਰੀ ਝੋਲੀ ਪਾਇਓ ਤੇ ਵਡਿਆਈ ਸਭ ਸਿੱਖ ਤਵਾਰੀਖ ਦੀ ਹੈ ਤੁਹਾਡੇ ਤੇ ਸਿੱਖ ਕਥਾ ਵਿੱਚ ਇੱਕ ਜਰੀਆ ਬਨਣ ਤੋਂ ਬਿਨਾ ਮੇਰਾ ਹੋਰ ਕੋਈ ਵੱਡਾ ਯੋਗਦਾਨ ਨਹੀਂ ਬਾਬੇ ਕੰਦੀ ਦੇ ਬੋਲਾਂ ਨਾਲ ਸਮਾਪਤੀ ਕਰਦਾ ਹਾਂ ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਵੀ ਉਸ ਨੂੰ ਟੋਲਦੀ ਫਿਰ ਰਹੀ ਹੈ ਸੰਗਤ ਦੀ ਅਸੀਸ ਦੀ ਆਸ ਵਿੱਚ ਜਗਦੀਪ ਸਿੰਘ ਧੰਨਵਾਦ